ਅੱਜ ਆਪਾਂ ਸਰਕਾਰੀ ਸਕੂਲ ਦੀ ਜਿਹੜੀ ਗਰਾਊਂਡ ਆ, ਉਹਦੀ ਸਫਾਈ ਕਰ ਰਹੇ ਆਂ ਔਰ ਆਪਾਂ ਇੱਥੇ ਬੂਟੇ ਲਾਉਣੇ ਆ, ਜਿੱਥੇ ਸਾਡੇ ਵੀਰ ਜਿਹੜੇ ਪਹੁੰਚੇ ਆ ਬੂਟੇ ਲਾਉਣ ਲਈ। ਸੋ ਆਹ ਜਿਹੜੀ ਗਰਾਊਂਡ ਦੀ ਟਰੈਕਟਰ ਦੇ ਨਾਲ ਸਫਾਈ ਕਰਾਈ ਗਈ ਹੈ ਔਰ ਜਿੱਥੇ ਕਿ ਕਾਫੀ ਜਿਹੜਾ ਬੂਟੀ ਬੂਝਾ ਹੋਇਆ ਸੀਗਾ ਔਰ ਇਹਦੀ ਸਫਾਈ ਕਰਾਉਣ ਤੋਂ ਬਾਅਦ ਜਿਹੜੀ ਗਰਾਊਂਡ ਦੀ ਥੋੜ੍ਹੀ ਹਾਲਤ ਵੀ ਵਧੀਆ ਬਣੀ ਆ। ਔਰ ਇੱਥੇ ਸਾਡੇ ਦੋਸਤਾਂ ਵੱਲੋਂ, ਪਿੰਡ ਦੇ ਵਸਨੀਕ ਸਾਥੀਆਂ ਵੱਲੋਂ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਆ, ਉਹ ਸ਼ੁਰੂ ਕੀਤੀ ਹੋਈ ਆ ਔਰ ਉਸ ਦੇ ਤਹਿਤ ਅੱਜ ਜਿਹੜੇ ਗਰਾਊਂਡ ਦੇ ਵਿੱਚ ਬੂਟੇ ਲਾਉਣੇ ਆ ਸਾਈਡਾਂ ਦੇ ਤੇ ਬਾਊਂਡਰੀ ਤੇ। ਸੋ ਸਾਰੇ ਜਣੇ ਸਾਥ ਜ਼ਰੂਰ ਦਿਆ ਕਰੋ ਚੰਗੇ ਕੰਮ ਦਾ।
ਸਾਰੀਆਂ ਲਾਈ ਜਾਣੀਆਂ, ਲਿਆਈ ਜਾਓ ਬੂਟੇ ਚੱਕ ਕੇ, ਸੁੱਟੀ ਜਾਓ ਵਿੱਚ ਲਿਆ ਕੇ।
ਅੱਜ ਪਿੰਡ ਰੰਧਾਵਾ ਬਰੂਟਾ ਦੀ ਗਰਾਊਂਡ ਦੇ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ, ਬੀਬੀਆਂ ਭੈਣਾਂ ਵੱਲੋਂ ਜਿਹੜਾ ਬੂਟੇ ਲਾਉਣ ਦਾ ਕੰਮ ਕੀਤਾ ਗਿਆ ਔਰ ਬੂਟੇ ਲਾਏ ਜਾ ਰਹੇ ਆ, ਕਿਉਂਕਿ ਹਰ ਇਨਸਾਨ ਨੂੰ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਦੋ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ, ਕਿਉਂਕਿ ਇਹ ਬੂਟੇ ਹੀ ਆ ਜਿਹੜੇ ਸਾਨੂੰ ਜੰਮਣ ਤੋਂ ਲੈ ਕੇ ਮਰਨ ਤੱਕ ਸਵਾਰਦੇ ਆ, ਆਕਸੀਜਨ ਦਿੰਦੇ ਆ, ਸਾਡੇ ਜੀਣ ਦਾ ਇੱਕ ਜ਼ਰੀਆ ਨੇ। ਜਦੋਂ ਬੰਦਾ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ, ਉਹਨੂੰ ਸਮੇਟਣ ਦੇ ਵਿੱਚ ਵੀ ਇਹਨਾਂ ਬੂਟਿਆਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੁੰਦਾ। ਇਹ ਬੂਟੇ ਹੀ ਅੰਤਿਮ ਸੰਸਕਾਰ ਤੇ ਵੀ ਕੰਮ ਆਉਂਦੇ ਆ, ਜੰਮਦੇ ਆ ਤੇ ਜਦੋਂ ਕੋਈ ਖੁਸ਼ੀ ਦਾ ਕੰਮ ਹੁੰਦਾ ਆ, ਉਦੋਂ ਵੀ ਇਹ ਬੂਟਿਆਂ ਨੂੰ ਕੰਮ 'ਚ ਲਿਆਂਦਾ ਜਾਂਦਾ ਆ। ਕੋਈ ਇਹਨਾਂ ਦੇ ਪੱਤੇ ਦਰਵਾਜ਼ਿਆਂ ਅੱਗੇ ਟੰਗਦਾ ਆ, ਕੋਈ ਕਿਸੇ ਤਰ੍ਹਾਂ ਦਾ ਰੀਤੀ ਰਿਵਾਜ ਜਿਹੜਾ ਉਹ ਬੂਟਿਆਂ ਰਾਹੀਂ ਕਰਦੇ ਆ। ਬਹੁਤ ਸਾਡੇ ਕੋਲ ਜਿਹੜੇ ਬੂਟੇ ਆ, ਉਹ ਇਹਦੇ ਵਿੱਚ ਜਿਹੜੇ ਰਵਾਇਤੀ ਬੂਟੇ ਆ, ਜਾਮਣ ਦਾ ਹੋ ਗਿਆ, ਹਰੜ ਬਹੇੜਾ ਹੋ ਗਿਆ, ਔਲੇ ਦੇ ਬੂਟੇ ਹੋ ਗਏ ਜਾਂ ਕਿੱਕਰਾਂ ਹੋ ਗਈਆਂ, ਇੱਦਾਂ ਦੇ ਬੂਟੇ ਜਿਹੜੇ ਰਵਾਇਤੀ ਬੂਟੇ ਉਹ ਲਾਏ ਜਾ ਰਹੇ ਆ, ਜਿਨ੍ਹਾਂ ਦੇ ਕਿੱਕਰਾਂ ਹੋਈ, ਬਹੇੜਾ ਹੋਇਆ, ਇਹ ਤਾਂ ਮਨੁੱਖੀ ਜੀਵਨ ਨੂੰ ਵੈਸੇ ਵੀ ਦਵਾਈਆਂ ਦੇ ਤੌਰ ਤੇ ਵੀ ਕੰਮ ਦਿੰਦੇ ਆ। ਸੋ ਮੇਰੀ ਸਾਰਿਆਂ ਅੱਗੇ ਅਪੀਲ ਹੈ ਕਿ ਨੌਜਵਾਨਾਂ ਵੱਲੋਂ ਜਿਹੜੇ ਬੂਟੇ ਲਾਏ ਜਾ ਰਹੇ ਆ, ਉਹਨਾਂ ਵੱਲੋਂ ਵੀ ਇੱਕ ਸਾਰਿਆਂ ਅੱਗੇ ਬੇਨਤੀ ਹੈ ਕਿ ਹਰ ਇੱਕ ਇਨਸਾਨ ਨੂੰ ਆਪਣੇ ਜੀਵਨ ਦੇ ਵਿੱਚ ਜਿਹੜੇ ਆ ਇੱਕ ਦੋ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ। ਸੋ ਮੈਂ ਸਾਥੀ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾਲ ਤੇ ਜਾਣ ਸਾਥੀ ਜਿਹੜੇ ਆ ਬੂਟੇ ਲਾਉਂਦੇ। ਕਿਉਂਕਿ ਇਹ ਜਿਹੜਾ ਉਪਰਾਲਾ ਆ, ਇਹ ਪਿੰਡ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ, ਕਿਉਂਕਿ ਮੌਸਮ ਦੇ ਵਿੱਚ ਜਿਹੜੀ ਗਰਮੀ ਵੀ ਆ, ਕਿਤੇ ਨਾ ਕਿਤੇ ਜਦੋਂ ਗਰਮੀ ਹੁੰਦੀ ਆ, ਉਹ ਤੋਂ ਰਾਹਤ ਲੈਣ ਦੇ ਲਈ ਵੀ ਅਸੀਂ ਬੂਟਿਆਂ ਦੀ ਛਾਂ ਥੱਲੇ ਆ ਕੇ ਜਿਹੜਾ ਆਨੰਦ ਮਾਣਦੇ ਆ। ਸੋ ਸਾਰਿਆਂ ਨੂੰ ਉਹ ਬੂਟੇ ਜਿਹੜੇ ਆ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਦੋ ਬੂਟੇ ਲਾਉਣੇ ਚਾਹੀਦੇ।